ਮੰਨ ਕੇ ਹੁਕਮ ਬਾਦਸ਼ਾਹ ਦਾ ਫੌਜ ਨੇ ਸੀ ਤਿਆਰੀ ਕਰ ਲਈ। ਅਨੰਦਪੁਰ ਵੱਲ ਨੂੰ ਵਹੀਰਾਂ ਕੱਤੀਆਂ ਜਾਨ ਤਲੀ ਧਾਰ ਲਈ।
ਓਏ ਅੱਗੋਂ ਸਿੰਘ ਸੂਰਮੇ ਜੈਕਾਰੇ ਛੱਡ ਕੇ ਸ਼ਸਤਰਾਂ ਨਾਲ ਸੱਜ ਗਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।
ਉਹ ਤੁਰਕਾਂ ਨੇ ਮਾਰੇ ਨਾਰੇ ਐਲੀ ਐਲੀ ਦੇ, ਖਾਲਸੇ ਨਾਲ ਜੁੱਟ ਪਏ। ਅੱਗੋਂ ਸਿੰਘ ਸੂਰਮੇ ਜੋ ਦਸ਼ਮੇਸ਼ ਦੇ ਵੈਰੀਆਂ ਤੇ ਟੁੱਟ ਪਏ।
ਦੋਨਾਂ ਧਿਰਾਂ ਜਨ ਤਲੀ ਤੇ ਟਕਾਲੀਆਂ ਸੀ ਨਗਾਰੇ ਵੱਜ ਪਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।
ਉਹ ਕਾਰ ਕਾਰ ਜਦੋਂ ਉੱਥੇ ਤੋਪਾਂ ਚੱਲੀਆਂ, ਧਰਤੀ ਕੰਬਾਉਂਦੀਆਂ। ਕਾਰ ਕਾਰ ਜਦੋਂ ਉੱਥੇ ਤੋਪਾਂ ਚੱਲੀਆਂ, ਧਰਤੀ ਕੰਬਾਉਂਦੀਆਂ। ਲੋਥਾਂ ਉੱਤੇ ਲੋਥਾਂ ਜਿੰਨਾ ਚਾਰ ਸੁੱਟੀਆਂ, ਗੋਲੇ ਬਰਸਾਉਂਦੀਆਂ।
ਵਾਰ ਵਾਰ ਜਨ ਸੂਰਮੇ ਧਰਮ ਤੋਂ ਸੀ ਮਰਦਾਨੇ ਗੱਜ ਪਏ। ਵਾਰ ਵਾਰ ਜਨ ਸੂਰਮੇ ਧਰਮ ਤੋਂ ਸੀ ਮਰਦਾਨੇ ਗੱਜ ਪਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।
ਉਹ ਭੱਠਿਆਂ ਚੋਂ ਜਾਂਦੇ ਜਿਹੜੇ ਤੀਰ ਸ਼ੂਕਦੇ, ਵੈਰੀਆਂ ਨੂੰ ਡੰਗਦੇ। ਖਾਲਸੇ ਸੀ ਜੋ ਤਰੀ ਤਲਵਾਰ ਦੇ ਪੌਣ ਗੜ ਗੱਜ ਪਏ।
ਓ ਖੇਡੀ ਹੋਲੀ ਤੇ ਖੂਨ ਦੇ ਖਿਡਾਰੀਆਂ, ਖੇਡ ਖੇਡ ਰੱਜ ਗਏ, ਖੇਡਾਂ ਖੇਡ ਰੱਜ ਗਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।
ਉਹ ਖਾਲਸੇ ਨੇ ਫੇਰ ਐਸਾ ਹੱਲਾ ਬੋਲਿਆ, ਰੱਖਤਾ ਹਲਾਏ ਕੇ। ਮੁਗਲਾਂ ਦੀ ਫੌਜ ਜੋ ਮੈਦਾਨੋਂ ਭੱਜ ਗਈ, ਪਿੱਠ ਨੂੰ ਵਿਖਾਏ ਕੇ।
ਓ ਮਾਰੀ ਜਾਂਦੇ ਭੌਰ ਪਿੰਜਰ ਉਡਾਰੀਆਂ, ਬਾਕੀ ਬੁੱਤ ਬਚ ਗਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।
ਉਹ ਧਰਤੀ ਦਾ ਚੱਪਾ ਚੱਪਾ ਲਾਲ ਕਰਤਾ ਤੇਗ ਦੇ ਖਿਡਾਰੀਆਂ। ਹੋ ਧਰਤੀ ਦਾ ਚੱਪਾ ਚੱਪਾ ਲਾਲ ਕਰਤਾ ਤੇਗ ਦੇ ਖਿਡਾਰੀਆਂ। ਕਾਲ ਭਗਵਾਨ ਦਾ ਉਹ ਸੰਗ ਕਰਗਾ, ਚੋਟਾਂ ਜਿੰਨਾ ਨਾ ਸਹਾਰੀਆਂ।
ਓ ਖਾਲਸੇ ਦੇ ਧਣੀ ਤਲਵਾਰ ਦੇ ਪੌਣ ਗੜ ਗੱਜ ਪਏ, ਪੌਣ ਗੜ ਗੱਜ ਪਏ, ਖਾਲਸੇ ਜੋ ਤਨੀ ਤਲਵਾਰ ਦੇ ਪੌਣ ਗੜ ਗੱਜ ਪਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।
ਉਹ ਸੁਲਤਾਨਪੁਰ ਨੇੜੇ ਮੋਮੀ ਠੱਟੇ ਵਾਲਿਆ, ਸੁਲਤਾਨਪੁਰ ਨੇੜੇ ਮੋਮੀ ਠੱਟੇ ਵਾਲਿਆ, ਵੀ ਕੀਤੇ ਸਿਰ ਵਾਰਦੇ ਪਹੁੰਚਣਾ ਹੈ ਆਪਣੇ ਜਿਨਾ ਮਕਾਮ ਤੇ, ਪੈਂਦੇ ਕਾਸ਼ਟ ਸਹਾਰਨੇ।
ਓ ਛਾ ਗਈਆਂ ਵੇਖ ਅੰਬਰਾਂ ਤੇ ਲਾਲੀਆਂ, ਛਾ ਗਈਆਂ ਵੇਖ ਅੰਬਰਾਂ ਤੇ ਲਾਲੀਆਂ, ਜਿੱਤ ਸਿਰ ਵੱਜ ਗਏ। ਜੰਗ ਵਿੱਚ ਦੋਹਾਂ ਪਾਸਿਆਂ ਤੋਂ ਸੂਰਮੇ ਸੀ ਮਰਦਾਨੇ ਗੱਜ ਪਏ।